ਫਿਰੋਜ਼ਪੁਰ ਦੇ ਕਸਬਾ ਮਮਦੋਟ ਅਧੀਨ ਆਉਂਦੇ ਪਿੰਡ ਛਾਂਗਾ ਖੁਰਦ ਵਿਖੇ ਇੱਕ ਸਕੂਲ ਟੀਚਰ ਵੱਲੋਂ ਇੱਕ ਬੱਚੀ ਨਾਲ ਕੁੱਟਮਾਰ ਕਰਨ ਦਾ ਮਾਮਲਾ ਜਿਹੜਾ ਉਹ ਸਾਹਮਣੇ ਆਇਆ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਬੱਚੀ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦੀ ਬੱਚੀ ਸਕੂਲ ਗਈ ਸੀ ਤਾਂ ਉੱਥੇ ਸਕੂਲ ਟੀਚਰ ਵੱਲੋਂ ਉਸ ਦੀ ਜਿਹੜੀ ਬੁਰੀ ਤਰ੍ਹਾਂ ਕੁੱਟਮਾਰ ਆ ਉਹ ਕੀਤੀ ਗਈ ਆ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਉਸ ਬੱਚੀ ਦੀਆਂ ਹਨ ਜਿਸ ਨੂੰ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਤਾਂ ਪਰਿਵਾਰ ਨੇ ਦੱਸਿਆ ਕਿ ਬੱਚੀ ਨੂੰ ਪਹਾੜੇ ਜਿਹੜੇ ਉਹ ਯਾਦ ਨਹੀਂ ਆਏ, ਤਾਂ ਇਸ ਗੱਲ ਨੂੰ ਲੈ ਕੇ ਟੀਚਰ ਨੇ ਬੱਚੀ ਨਾਲ ਬੁਰੀ ਤਰ੍ਹਾਂ ਜਿਹੜੀ ਕੁੱਟਮਾਰ ਆ ਉਹ ਕੀਤੀ ਹੈ। ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਉਸ ਨਾਲ ਉਹਨਾਂ ਦੀ ਬੱਚੀ ਨਾਲ ਕੁੱਟਮਾਰ ਕਰਨ ਵਾਲੇ ਟੀਚਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਤਾਂ ਉੱਥੇ ਹੀ ਇਸ ਘਟਨਾ ਨੂੰ ਲੈ ਕੇ, ਇਸ ਮਾਮਲੇ ਨੂੰ ਲੈ ਕੇ ਜਦੋਂ ਸਿੱਖਿਆ ਅਫਸਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਉਹਨਾਂ ਦੇ ਧਿਆਨ ਵਿੱਚ ਆ ਚੁੱਕਿਆ ਹੈ ਅਤੇ ਉਹਨਾਂ ਨੇ ਰਿਪੋਰਟ ਬਣਾ ਕੇ ਅੱਗੇ ਭੇਜ ਦਿੱਤੀ ਹੈ ਅਤੇ ਬਣਦੀ ਜਿਹੜੀ ਕਾਰਵਾਈ ਹੈ ਉਹ ਜ਼ਰੂਰ ਕੀਤੀ ਜਾਵੇਗੀ। ਇਸ ਪੂਰੇ ਘਟਨਾ ਨੂੰ ਲੈ ਕੇ, ਇਸ ਪੂਰੇ ਮਾਮਲੇ ਨੂੰ ਲੈ ਕੇ ਪਰਿਵਾਰ ਦਾ ਹੋਰ ਕੀ ਕੁਝ ਕਹਿਣਾ ਹੈ, ਸਿੱਖਿਆ ਅਫਸਰ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕਿਹੜੀ ਕਲਾਸ ਪੜ੍ਹਦੀ?
ਚੌਥੀ।
ਕਿਹੜਾ ਸਕੂਲ ਹੈ ਤੇਰਾ?
ਛਾਂਗਾ ਖੁਰਦ।
ਹੈ?
ਛਾਂਗਾ ਖੁਰਦ।
ਛਾਂਗਾ ਖੁਰਦ। ਕਿਸ ਤਰ੍ਹਾਂ ਕੁੱਟਿਆ ਤੈਨੂੰ?
ਹੱਥਾਂ ਤੇ ਉਹਦੇ ਬੂਟ ਰੱਖ ਕੇ।
ਬੈਂਚ ਤੇ?
ਤੇ ਹੱਥਾਂ ਤੇ।
ਕਿ ਹੱਥਾਂ ਤੇ? ਹੈਂ।
ਤੇ ਬਾਹਾਂ ਤੇ, ਤੇ ਕੱਲੇ ਵਾਲੀਆਂ ਮਾਰੀਆਂ ਸੀ।
ਕਿੰਨੀਆਂ ਕੁ ਚਪੇੜਾਂ ਮਾਰੀਆਂ?
10।
10 ਚਪੇੜਾਂ ਮਾਰੀਆਂ। ਕੀ ਕਹਿੰਦਾ ਤੂੰ ਕੰਮ ਨਹੀਂ ਕਰਕੇ ਆਈ ਕੀ?
ਕੰਮ ਮੈਂ ਕਰਕੇ ਆਈ ਸੀ। ਪਹਾੜੇ ਕੋਈ ਨਹੀਂ ਆਏ ਸੀ ਤਾਂ ਕਰਕੇ।
ਠੀਕ, ਪਹਾੜੇ ਨਹੀਂ ਆਏ ਤਾਂ ਕੁੱਟਮਾਰ ਕੀਤੀ। ਇਹ ਕੀ ਨਾਮ ਤੁਹਾਡਾ?
ਮੇਰਾ ਨਾਮ
ਕਿੱਥੇ ਰਹਿੰਦੇ ਤੁਸੀਂ?
ਤੇ ਚੱਕ ਬਈ ਵਾਲੇ ਛਾਂਗੇ ਤੇ।
ਹਾਂਜੀ ਹਾਂਜੀ। ਬੱਚੀ ਤੁਹਾਡੀ ਕਿੰਨਵੀਂ ਚ ਪੜ੍ਹਦੀ, ਕਿੱਥੇ ਪੜ੍ਹਦੀ?
ਚੌਥੀ ਕਲਾਸ ਪੜ੍ਹਦੀ ਹੈ ਜੀ।
ਕਿੱਥੇ ਪੜ੍ਹਦੀ?
ਛਾਂਗਾ ਖੁਰਦ।
ਛਾਂਗਾ ਖੁਰਦ। ਤੇ ਕੁੱਟਮਾਰ ਕਿਹਨੇ ਕੀਤੀ?
ਕੁੱਟਮਾਰ ਕੀਤੀ ਆਪਣੇ ਸਰਕਾਰ ਸਾਹਿਬ ਨੇ।
ਬੱਚੀ ਦੀ ਉਮਰ ਕਿੰਨੀ ਹੈ?
ਇਹਦੀ ਹੈਗੀ 8 ਸਾਲ।
8 ਸਾਲ ਦੀ। ਠੀਕ।
ਅਸੀਂ ਦੋ ਵਾਰ ਵਾਹਵਾ ਕੁੱਟਿਆ ਸੀ, ਪੱਲੇ ਵੀ ਕੁੱਟੇ ਸੀਗੇ ਤੇ ਮੱਥਾ ਇਹਦਾ ਸੁੱਜਾ ਸੀਗਾ ਤੇ ਸੁੰਨ ਹੋ ਗਈ ਸੀ ਤੇ ਘਰੇ ਰੋਂਦੀ ਰੋਂਦੀ ਗਈ ਆ ਤੇ ਕਹਿੰਦੀ ਸਕੂਲ ਮੈਂ ਡੈਡੀ ਨਹੀਂ ਜਾਣਾ ਕਰਨਾ, ਮੈਨੂੰ ਸਰ ਨੇ ਕੁੱਟਿਆ ਬਹੁਤ ਹੈ।
ਕਿੰਨਾ ਕੁ ਕੁੱਟਿਆ?
ਤੇ ਅੱਗੇ ਵੀ ਦੋ ਤਿੰਨ ਵਾਰੀ ਇਹਨੇ ਕੁੱਟਿਆ ਸੀਗਾ ਤੇ ਅਸੀਂ ਉਹਦੇ ਕੋਲ ਗਏ ਸੀਗੇ ਤੇ ਰਿਕੁਐਸਟ ਕੀਤੀ ਸੀ, ਸਰ ਬੱਚਿਆਂ ਨੂੰ ਨਾ ਕੁੱਟਿਆ ਕਰੋ ਇੰਨਾ। ਤੇ ਫਿਰ ਅਸੀਂ ਗਏ ਸੀ ਕੱਲ੍ਹ ਤੇ ਸਾਨੂੰ ਸਿੱਧਾ ਸਿੱਧਾ ਬੋਲਿਆ ਸੀਗਾ। ਸਾਨੂੰ ਕਹਿੰਦਾ ਜੋ ਕਰਨਾ ਤੁਸੀਂ ਕਰ ਲਓ ਤੇ ਮੇਰਾ ਕੋਈ ਕੁਛ ਨਹੀਂ ਕਰ ਸਕਦਾ, ਮੇਰੇ ਮਗਰ ਸਰਪੰਚ ਵੀ ਹੈਗਾ ਤੇ ਮੇਰਾ ਪਿੰਡ ਕਹਿੰਦਾ ਸੀਗਾ, ਕਹਿੰਦਾ ਕੋਈ ਗੱਲ ਨਹੀਂ, ਜੋ ਕਰਨਾ ਤੁਸੀਂ ਕਰ ਲਓ।
ਅੱਛਾ, ਬੱਚੀ ਇੰਨੀ ਕੁ ਸਹਿਮੀ ਹੋਈ ਹੈ?
ਹਾਂਜੀ।
ਕਿੰਨੀ ਕੁ ਡਰੀ ਹੈ?
ਇਹ ਡਰੀ ਹੋਈ ਸੀ ਜੀ, ਰੋਂਦੀ ਸੀ।
ਕੀ ਕਹਿੰਦੀ, ਮੈਂ ਸਕੂਲ ਨਹੀਂ ਜਾਣਾ?
ਹਾਂਜੀ, ਰਾਤ ਇਹਦੀਆਂ ਬਾਹਾਂ ਵੀ ਦਰਦ ਕਰਦੀਆਂ ਸੀਗੀਆਂ। ਪਤਾ ਨਹੀਂ ਇਹਨੂੰ ਕਿੱਥੇ ਕਿੱਥੇ ਮਾਰਿਆ।
ਸਰਕਾਰੀ ਸਕੂਲ ਚ ਪੜ੍ਹਦੀ?
ਹਾਂਜੀ। ਤੇ ਇੱਕ ਸਰ ਉਹਨਾਂ ਨੇ ਸਾਰਿਆਂ ਸਰ ਨੇ ਸੌਰੀ ਫੀਲ ਕੀਤੀ ਹੈ, ਪਰ ਉਸ ਨੇ ਕੱਲ੍ਹ ਜਦੋਂ ਅਸੀਂ ਗਏ ਸੀ ਸਕੂਲ, ਉਹਨੇ ਸੌਰੀ ਫੀਲ ਨਹੀਂ ਕੀਤੀ। ਉਸ ਤੋਂ ਬਾਅਦ ਅਸੀਂ ਕਾਰਵਾਈ ਕੀਤੀ ਹੈ।
ਕਾਰਵਾਈ ਕਰਵਾ ਹੋਣੀ ਚਾਹੀਦੀ ਮਾਸਟਰ ਦੇ ਇਹੋ ਜਿਹੇ ਤੇ।
ਹੋਣੀ ਚਾਹੀਦੀ ਹੈ।
ਕੀ ਨਾਮ ਮਾਸਟਰ ਦਾ?
ਮਾਸਟਰ ਦਾ ਨਾਮ ਬਲਕਾਰ ਸਰ।
ਬਲਕਾਰ। ਕਿੰਨਵੀਂ ਚ ਪੜ੍ਹਦੀ?
ਚੌਥੀ ਕਲਾਸ 'ਚ।
ਠੀਕ।
ਮੈਮ, ਇੱਕ ਜਿਹੜਾ ਮਸਲਾ ਆਇਆ ਸੀ ਛਾਂਗਾ ਖੁਰਦ ਦੇ ਵਿੱਚ, ਮਮਦੋਟ ਦੇ ਵਿੱਚ, ਕੀ ਮਸਲਾ ਹੈਗਾ ਟੀਚਰ ਨੂੰ ਕੁੱਟਮਾਰ, ਕੁੜੀ ਬੱਚੇ ਨੂੰ ਕੁੱਟਮਾਰ?
ਹਾਂਜੀ, ਮੇਰੇ ਧਿਆਨ 'ਚ ਵੀ ਆਇਆ, ਕੱਲ੍ਹ ਫੋਨ ਕੀਤਾ ਮੈਨੂੰ ਕਿਸੇ ਨੇ ਕਿ ਉਹ ਇੱਕ ਬੱਚੀ ਨੂੰ ਬਹੁਤ ਜ਼ਿਆਦਾ ਮਾਰਿਆ ਹੈਗਾ ਇੱਕ ਅਧਿਆਪਕ ਨੇ, ਅਤੇ ਉਹ ਮੈਂ ਤੁਰੰਤ ਹੀ BPO ਨੂੰ ਫੋਨ ਕਰਤਾ ਸੀਗਾ ਅਤੇ BPO sir ਮੌਕੇ 'ਤੇ ਪਹੁੰਚ ਗਏ, ਸਕੂਲ 'ਚ ਪਹੁੰਚ ਗਏ ਸੀਗੇ ਅਤੇ ਉਹਨਾਂ ਨੇ ਮਤਲਬ ਸਾਰੀ ਪੁੱਛ ਪੜਤਾਲ ਕਰ ਲਈ ਹੈ। ਪੁੱਛ ਪੜਤਾਲ ਕਰਨ ਦੇ ਬਾਅਦ ਉਹਨਾਂ ਨੇ ਜੋ ਵੀ ਉੱਥੇ ਵਾਪਰਿਆ ਉਹਦੀ ਰਿਪੋਰਟ ਹੈ ਮਾਪਿਆਂ ਦੇ ਨਾਲ ਲੱਗ ਕੇ ਆਪਣੇ ਪੁਲਿਸ ਸਟੇਸ਼ਨ ਜਿਹੜਾ ਨੀਅਰੈਸਟ ਪੈਂਦਾ ਹੈਗਾ ਉੱਥੇ ਰਿਪੋਰਟ ਕਰਾਤੀ ਹੈ ਅਤੇ FIR ਹੋ ਜੂਗੀ ਉਸ ਅਧਿਆਪਕ ਦੇ ਖਿਲਾਫ ਅਤੇ ਫਿਰ।
ਕਿਹੜੇ ਟੀਚਰ ਦੀ ਸ਼ਿਕਾਇਤ ਆਈ ਸੀ, ਕੀ ਨਾਮ?
ਬਲਕਾਰ ਸਿੰਘ ਹੈ।
ਰੈਗੂਲਰ ਸੀ ਜਾਂ?
ਰੈਗੂਲਰ ETT ਅਧਿਆਪਕ ਹੈ ਜੀ।
ਰੈਗੂਲਰ ਸੀ।
ਹਾਂਜੀ।
ਠੀਕ, ਹੁਣ ਇਹਦੇ ਤੁਰੰਤ ਕਰ
ਹਾਂਜੀ, ਉਸ ਤੋਂ ਬਾਅਦ ਅਸੀਂ ਹੁਣ ਆਪਦੇ ਡਿਪਾਰਟਮੈਂਟ ਵੱਲੋਂ ਵੀ ਉਹਦੀ ਇਨਕੁਆਇਰੀ ਖੋਲ੍ਹਤੀ ਹੈਗੀ ਹੈ। 2 ਦਿਨਾਂ ਦੇ ਵਿੱਚ ਵਿੱਚ ਇਨਕੁਆਇਰੀ ਕਰਕੇ ਸਾਨੂੰ BPO ਸਾਰੀ ਡਿਟੇਲ ਦੇ ਦੇਣਗੇ, ਫਿਰ ਡਿਪਾਰਟਮੈਂਟ ਵੀ ਇਹ 'ਤੇ ਕਾਰਵਾਈ ਕਰੂਗਾ।
ਠੀਕ ਹੈ, ਫਿਰ ਕਾਨੂੰਨੀ ਕਾਰਵਾਈ ਕੀਤੀ?
ਬਿਲਕੁਲ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਬਿਲਕੁਲ ਬਣਦੀ ਸਜ਼ਾ ਦਿੱਤੀ ਜਾਊਗੀ ਉਹਨੂੰ। FIR ਵੀ ਕਰਵਾਵਾਂਗੇ ਔਰ ਡਿਪਾਰਟਮੈਂਟ ਦੇ ਵਿੱਚ ਵੀ ਜੋ ਵੀ ਉਹਦੇ 'ਤੇ ਬਣਦੀ ਕਾਰਵਾਈ ਹੋਈ ਕਰਵਾਵਾਂਗੇ ਜ਼ਰੂਰ, ਛੇਤੀ ਤੋਂ ਛੇਤੀ।
ਕੀ ਨਾਮ ਹੈ ਤੁਹਾਡਾ ਨਾਮ?
ਮੇਰਾ ਨਾਮ ਨੀਲਮ ਰਾਣੀ, DO primary Firozpur.
ਠੀਕ।